ਹਾਂਜੀ, ਅੱਜ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ ਬਹੁਤ ਵਧੀਆ ਆਲ ਓਵਰ ਸੂਟ ਨੇ, ਵਰਸਾਚੇ ਬ੍ਰਾਂਡ ਦੇ ਸੂਟ ਨੇ। ਆਲ ਓਵਰ ਸੂਟ ਨਾਲ ਤੁਹਾਨੂੰ ਮੈਂ ਦਿਖਾਊਂਗਾ ਸੂਟ, ਆਲ ਓਵਰ ਸੂਟ ਦੁਪੱਟਾ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਆ ਲਓ ਜੀ, ਪਿਓਰ ਡਿਜੀਟਲ ਪੀਸ ਹੈ ਜੀ, ਕੋਈ ਨੌਂ ਸੌ ਨਹੀਂ, ਕੋਈ ਹਜ਼ਾਰ ਰੁਪਈਆ ਨਹੀਂ। ਪੀਸ ਚੈੱਕ ਕਰੋ ਪਹਿਲਾਂ, ਕਲਰ ਦੇਖੋ, ਧਮਾਕਾ ਕਲਰ ਨੇ, ਕੋਈ ਵੀ ਪੀਸ ਛੱਡਣ ਵਾਲਾ ਨਹੀਂ। ਆਲ ਓਵਰ ਪੰਜ ਮੀਟਰ ਸੂਟ ਮਿਲੂਗਾ ਜੀ ਤੁਹਾਨੂੰ ਪੂਰਾ। ਰੇਟ ਰਹੂਗਾ ਸਿਰਫ ਸੱਤ ਸੌ ਰੁਪਏ ਦਾ ਸੂਟ ਜੀ, courier all over India free. All over ਪੰਜ ਮੀਟਰ ਸੂਟ ਮਿਲੂਗਾ ਜੀ ਤੁਹਾਨੂੰ, ਕੋਰੀਅਰ ਆਲ ਓਵਰ ਇੰਡੀਆ ਮਿਲੂਗਾ ਜੀ ਫ੍ਰੀ, ਕੋਈ ਐਕਸਟਰਾ ਚਾਰਜੇਸ ਨਹੀਂ। ਵਰਸਾਚੇ ਬ੍ਰਾਂਡ ਦਾ ਪੀਸ ਹੈ, ਪਿਓਰ ਡਿਜੀਟਲ ਪ੍ਰਿੰਟਿੰਗ ਹੈ ਜੀ, ਸਾਰੀ ਦੀ ਸਾਰੀ ਪ੍ਰਿੰਟਿੰਗ ਚੈੱਕ ਕਰੋ ਪਹਿਲਾਂ, ਕਲਰ ਦੇਖੋ, ਧਮਾਕਾ ਸੂਟ ਨੇ, ਕੋਈ ਝੂਠ ਬੋਲ ਕੇ ਚੀਜ਼ ਨਹੀਂ ਦੇਣੀ ਜੀ, ਕੋਈ ਨੌਂ ਸੌ ਹਜ਼ਾਰ ਰੁਪਏ ਨਹੀਂ, ਸਿਰਫ ਸੱਤ ਸੌ ਰੁਪਏ ਦਾ ਸੂਟ ਜੀ, ਆਲ ਓਵਰ ਪੰਜ ਮੀਟਰ ਸੂਟ ਜੀ। ਪੀਸ ਦੇਖੋ, ਪਿਓਰ ਡਿਜੀਟਲ ਹੈ ਜੀ। ਬ੍ਰਾਂਡ ਤੁਹਾਨੂੰ ਮੈਂ ਨਾਲ ਲੱਗਿਆ ਹੋਇਆ ਦਿਖਾ ਦਿੰਦਾ, ਬ੍ਰਾਂਡ ਲੱਗੇ ਹੋਏ ਨੇ ਨਾਲ। ਆ ਦੇਖੋ, ਪੀਸ ਚੈੱਕ ਕਰੋ ਜਰਾ, ਪ੍ਰਿੰਟਿੰਗ ਦੇਖੋ, ਖੂਬਸੂਰਤ ਪ੍ਰਿੰਟਿੰਗ ਆ। ਬਸ ਲਿਮਟਿਡ ਪੀਸ ਹੈ ਮੇਰੇ ਕੋਲ, ਜਰਾ ਜਲਦੀ ਸਕਰੀਨਸ਼ਾਟ ਲੈ ਕੇ ਭੇਜੋ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਨੇ ਜੀ। ਆਲ ਓਵਰ ਸੂਟਾਂ ਦਾ ਤਹਿਲਕਾ ਮਚਾਦਾ ਜੀ। ਇੱਕ ਸੈੱਟ ਆਇਆ, ਤੁਹਾਨੂੰ ਇੱਕੋ ਸੈੱਟ ਦਿਖਾਤਾ, ਖੂਬਸੂਰਤ ਪੀਸ ਹੈ। ਵੀਡੀਓ ਮੇਰੀ ਛੋਟੀ ਜਿਹੀ ਰਹਿੰਦੀ ਹੈ, ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਬਹੁਤ ਖੂਬਸੂਰਤ ਪੀਸ ਹੈ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ। ਦੇਖੋ ਜਰਾ, ਪੀਸ ਚੈੱਕ ਕਰੋ ਜਰਾ, ਆਲ ਓਵਰ ਪੰਜ ਮੀਟਰ Cotton ਦਾ ਸੂਟ ਹੈ, ਡਿਜੀਟਲ ਪ੍ਰਿੰਟਿੰਗ ਹੈ ਜੀ, ਰੋਹਾਬ ਬ੍ਰਾਂਡ ਦਾ ਪੀਸ ਆ, ਪੂਰਾ ਆਲ ਓਵਰ ਪੰਜ ਮੀਟਰ ਮਿਲੂਗਾ ਜੀ। ਆਹ ਲਓ ਜੀ, ਇਹਦਾ ਦੁਪੱਟਾ ਚੈੱਕ ਕਰੋ, ਦੁਪੱਟੇ ਦੇ ਉੱਪਰ ਸਾਰੇ ਦੇ ਉੱਪਰ ਆਰੀ ਦਾ ਕੰਮ ਕੀਤਾ ਹੋਇਆ, ਖੂਬਸੂਰਤ ਦੁਪੱਟਾ ਚੈੱਕ ਕਰੋ ਜਰਾ, ਕਿਆ ਬਾਤ ਹੈ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਜੀ। ਆਲ ਓਵਰ ਪੰਜ ਮੀਟਰ ਸੂਟ ਜੀ, ਸਿਰਫ ਸੱਤ ਸੌ ਪਚਾਨਵੇਂ ਰੁਪਏ, courier all over India free. ਅੱਜ ਲਟਾ ਦੇਣਾ ਮਾਲ, ਤੋਹਫੇ ਦਊਂਗਾ ਸਾਰੇ ਦੇ ਸਾਰੇ। ਆ ਲਓ ਜੀ, ਪੀਸ ਦੇਖੋ ਕਿੱਡੇ ਸ਼ਾਨਦਾਰ ਪੀਸ ਨੇ, ਕੋਈ ਪੀਸ ਛੱਡਣ ਵਾਲਾ ਨਹੀਂ। ਬ੍ਰਾਂਡ ਵੀ ਤੁਹਾਨੂੰ ਦੇਊਂਗਾ ਨਾਲ। ਆ ਲਓ, ਬ੍ਰਾਂਡ ਸਾਈਡ ਨਾਲ ਦੇਖੋ, ਸਾਈਡ ਦੇ ਉੱਪਰ ਬ੍ਰਾਂਡ ਲੱਗਿਆ ਹੋਇਆ, ਬਲੂ ਕਲਰ ਦਾ ਪੀਸ ਹੈ ਔਰ ਖੂਬਸੂਰਤ ਦੁਪੱਟਾ, ਸਿਰਫ ਸੱਤ ਸੌ ਪਚਾਨਵੇਂ ਰੁਪਏ। ਦੁਪੱਟਾ ਦਿਖਾਊਂਗਾ ਜੀ, ਪੂਰੇ ਦੁਪੱਟੇ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ। Cotton ਦਾ ਸੂਟ ਹੈ ਜੀ, ਮਸਲੀਨ Cotton ਦਾ ਦੁਪੱਟਾ, ਡਿਜੀਟਲ ਪ੍ਰਿੰਟਿੰਗ ਹੈ ਸਾਰੀ, ਨਾਲ ਪੂਰੇ ਦੁਪੱਟੇ ਦੇ ਉੱਪਰ ਕਢਾਈ ਕੀਤੀ ਹੋਈ ਹੈ। ਰੇਟ ਰਹੂਗਾ ਸਿਰਫ ਔਰ ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਕੋਰੀਅਰ ਆਲ ਓਵਰ ਇੰਡੀਆ ਰਹੂਗਾ ਜੀ ਫ੍ਰੀ, ਕੋਈ ਐਕਸਟਰਾ ਚਾਰਜੇਸ ਨਹੀਂ। ਜੋ ਰੇਟ ਮੈਂ ਬੋਲ ਰਿਹਾ ਉਸੇ ਰੇਟ ਦੇ ਵਿੱਚ ਸੂਟ ਤੁਹਾਨੂੰ ਘਰੇ ਪਹੁੰਚੂਗਾ। ਬਲੈਕ ਕਲਰ ਆ ਗਿਆ ਜੀ, ਕਲਰ ਦੇਖੋ, ਬਹੁਤ ਸੋਹਣੇ ਸੋਹਣੇ ਪੀਸ ਨੇ। ਆ ਲਓ, ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਦੇਖੋ ਦੁਪੱਟਾ, ਕਿਆ ਬਾਤ ਹੈ, ਕੋਈ ਪੀਸ ਛੱਡਣ ਵਾਲਾ ਨਹੀਂ ਹੈਗਾ। ਕਲਰ ਤੁਹਾਨੂੰ ਸਾਰੇ ਪੀਸ ਖੋਲ ਕੇ ਦਿਖਾਊਂਗਾ, ਮੇਰੇ ਕੋਲ ਜਿੰਨੇ ਡਿਜ਼ਾਈਨ ਆਏ ਆ ਨਾ, ਸਾਰੇ ਇਸੇ ਤਰ੍ਹਾਂ ਦੇ ਕਢਾਈ ਵਾਲੇ ਦੁਪੱਟੇ ਦੇ ਸੂਟ ਨੇ। ਸੱਤ ਸੌ ਪਚਾਨਵੇਂ ਰੁਪਏ ਜੀ। ਮਹਿੰਦੀ ਕਲਰ ਆ ਗਿਆ ਜੀ, ਕਲਰ ਦੇਖੋ ਕਿੰਨੇ ਵਧੀਆ ਕਲਰ ਆਏ ਨੇ, ਸਿਰਫ ਸੱਤ ਸੌ ਪਚਾਨਵੇਂ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ, ਪ੍ਰਿੰਟਿੰਗ ਲਾਜਵਾਬ, ਪਿਓਰ ਡਿਜੀਟਲ ਪ੍ਰਿੰਟਿੰਗ ਹੈ ਜੀ। ਰੋਹਾਬ ਬ੍ਰਾਂਡ ਦੇ ਪੀਸ ਨੇ ਸਾਰੇ। ਸੱਤ ਸੌ ਪਚਾਨਵੇਂ ਰੁਪਏ, courier all over India free ਜੀ, ਕੋਈ ਐਕਸਟਰਾ ਚਾਰਜੇਸ ਨਹੀਂ। ਨੈਕਸਟ ਡਿਜ਼ਾਈਨ ਦੇਖੋ ਜਰਾ, ਇਹ ਸਾਰੇ ਹੀ ਵਧੀਆ ਨੇ ਜੀ। ਆਲ ਓਵਰ ਪੰਜ ਮੀਟਰ ਸੂਟ ਹੈ ਜੀ ਇਹ। ਆ ਲਓ, ਕੀ ਬਾਤ ਹੈ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਆ ਲਓ ਜੀ, ਇਹਦਾ ਮਿਲੂਗਾ ਜੀ ਦੁਪੱਟਾ, ਤੁਹਾਨੂੰ ਦਿਖਾਊਂਗਾ ਨਾਲ, ਬਹੁਤ ਸੋਹਣਾ ਦੁਪੱਟਾ। ਕੀ ਬਾਤ ਹੈ, ਇਹੋ ਜਿਹੇ ਪੀਸ ਕਿਤੇ ਮਿਲਣੇ ਨੇ? ਆ ਲਓ ਜੀ, ਦੁਪੱਟਾ ਦੇਖੋ। ਆ ਸਾਰੇ ਦੁਪੱਟੇ 'ਚ ਨਾ ਜਾਲ ਬਣਿਆ ਹੋਇਆ, ਧਾਗੇ ਦੀ ਕਢਾਈ, ਕਿਤੇ ਆਰੀ ਦਾ ਕੰਮ ਕੀਤਾ ਹੋਇਆ ਪੂਰੇ ਦਾ ਪੂਰਾ। ਖੋਲ ਕਰਕੇ ਦਿਖਾ ਦਿਓ। ਕਲਰ ਦੇਖੋ, ਕਿੱਡੇ ਸ਼ਾਨਦਾਰ ਕਲਰ ਆਏ ਨੇ। ਸੱਤ ਸੌ ਪਚਾਨਵੇਂ ਰੁਪਏ ਜੀ, ਆਲ ਓਵਰ ਇੰਡੀਆ ਕੋਰੀਅਰ ਰਹੂਗਾ ਜੀ ਫ੍ਰੀ, ਕੋਈ ਐਕਸਟਰਾ ਚਾਰਜੇਸ ਨਹੀਂ ਜੀ। ਆ ਲਓ ਦੇਖੋ ਪੀਸ, ਕੀ ਬਾਤ ਹੈ, ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਸਾਰੀ ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ। ਰੇਟ ਰਹੂਗਾ ਸਿਰਫ ਔਰ ਸਿਰਫ ਸੱਤ ਸੌ ਤੇ ਪਚਾਨਵੇਂ ਰੁਪਏ ਜੀ, ਆਲ ਓਵਰ ਇੰਡੀਆ ਕੋਰੀਅਰ ਰਹੂਗਾ ਜੀ ਫ੍ਰੀ। ਦੁਪੱਟਾ ਚੈੱਕ ਕਰ ਲਓ ਨਾਲ ਇਹਦਾ, ਡਿਜੀਟਲ ਦੁਪੱਟਾ, ਔਰ ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਹੈ, ਔਰ ਪੂਰੇ ਦੁਪੱਟੇ ਦੇ ਉੱਪਰ ਐਮਬ੍ਰੋਇਡਰੀ ਹੈ ਜੀ ਨਾਲ। Cotton ਦੇ ਸੂਟ ਨੇ। ਆ ਲਓ ਜੀ, ਪੀਸ ਦੇਖੋ ਕਿੱਡੇ ਸ਼ਾਨਦਾਰ ਸੋਹਣੇ ਸੋਹਣੇ ਪੀਸ ਮਿਲਣ ਲੱਗੇ ਤੁਹਾਨੂੰ। ਆ ਲਓ, ਪ੍ਰਿੰਟਿੰਗ ਦੇਖੋ ਜਰਾ, ਖੂਬਸੂਰਤ ਪ੍ਰਿੰਟਿੰਗ ਹੈ ਜੀ। ਸਿਰਫ ਸੱਤ ਸੌ ਪਚਾਨਵੇਂ ਜੀ। ਕੋਰੀਅਰ ਦਾ ਤੁਹਾਨੂੰ ਪਤਾ ਹੀ ਹੈ, ਕੋਈ ਖਰਚਾ ਨਹੀਂ, ਮੁਫਤ ਕੋਰੀਅਰ ਆ। ਝੂਠ ਬੋਲ ਕੇ ਚੀਜ਼ ਦਿੱਤੀ ਨਹੀਂ, ਨਾ ਕਦੇ ਦੇਣੀ ਆ। ਆ ਲਓ, ਕੀ ਬਾਤ ਹੈ, ਇਹੋ ਜਿਹੇ ਪੀਸ ਕਿਤੇ ਮਿਲਣੇ ਨੇ? ਆਨਲਾਈਨ ਨਹੀਂ ਪੀਸ ਕੋਈ ਇਸ ਇਸ ਰੇਟ ਤੇ ਤੁਹਾਨੂੰ ਕੋਈ ਨਹੀਂ ਦਊਗਾ, ਮੇਰੀ ਗਾਰੰਟੀ ਆ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ, ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਪ੍ਰਿੰਟਿੰਗ ਚੈੱਕ ਕਰੋ ਜਰਾ, ਖੂਬਸੂਰਤ ਪ੍ਰਿੰਟਿੰਗ ਹੈ ਜੀ ਸਾਰੇ ਦੀ ਸਾਰੀ। ਕੀ ਬਾਤ ਹੈ, ਆਲ ਓਵਰ ਸੂਟ ਹੈ ਜੀ। ਔਰ ਦੁਪੱਟਾ ਚੈੱਕ ਕਰੋ, ਰਹਾਬ ਬ੍ਰਾਂਡ ਦੇ ਪੀਸ ਨੇ। ਦੁਪੱਟੇ ਦੇਖੋ ਕਿੰਨੇ ਸ਼ਾਨਦਾਰ ਦੁਪੱਟੇ ਨੇ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਜੀ ਪਹਿਲਾਂ ਪ੍ਰਿੰਟਿੰਗ ਚੈੱਕ ਕਰੋ ਜੀ, ਰਹਾਬ ਬ੍ਰਾਂਡ ਚੈੱਕ ਕਰ ਲਓ ਨਾਲ। ਆ ਸਾਈਡ ਦੇ ਉੱਪਰ, ਕੰਨੀ ਦੇ ਉੱਪਰ ਵੀ ਆ ਦੇਖੋ ਨਾਲ ਪ੍ਰਿੰਟ ਕੀਤਾ ਹੋਇਆ, ਕੋਈ ਡੁਪਲੀਕੇਸੀ ਨਹੀਂ। ਬ੍ਰਾਂਡਡ ਸੂਟ ਦਊਂਗਾ ਜਿਹੜੇ ਵੀ ਦਊਂਗਾ। ਆ ਲਓ ਜੀ ਦੁਪੱਟਾ, ਐਮਬ੍ਰੋਇਡਰੀ ਹੈ ਜੀ ਦੁਪੱਟੇ ਦੇ ਵਿੱਚ। ਰੇਟ ਰਹੂਗਾ ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਕੀ ਬਾਤ ਹੈ, ਮਸਟਰਡ ਕਲਰ ਆ ਗਿਆ ਜੀ ਇਹਦੇ ਵਿੱਚ ਇੱਕ। ਕਲਰ ਦੇਖੋ ਕਿੰਨੇ ਸ਼ਾਨਦਾਰ ਕਲਰ ਹੈ ਜੀ। ਆ ਲਓ ਜੀ ਮਸਟਰਡ ਕਲਰ। ਆ ਲਓ ਜੀ ਇਹਦਾ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਕੀ ਬਾਤ ਹੈ, ਪ੍ਰਿੰਟਿੰਗ ਚੈੱਕ ਕਰੋ ਦੁਪੱਟੇ ਦੀ, ਬਹੁਤ ਖੂਬਸੂਰਤ ਪੀਸ ਨੇ ਜੀ। ਕਲਰ ਵੀ, ਡਿਜ਼ਾਈਨ ਵੀ, ਆਲ ਓਵਰ ਪੰਜ ਮੀਟਰ ਸੂਟ ਹੈ ਜੀ। ਖੂਬਸੂਰਤ ਪੀਸ ਹੈ, ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਆ ਲਓ ਪੀਸ ਚੈੱਕ ਕਰੋ ਜਰਾ, ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਆ। ਆ ਲਓ ਜੀ ਦੁਪੱਟਾ, ਮਸਲੀਨ Cotton ਦਾ ਦੁਪੱਟਾ, Cotton ਦਾ ਸੂਟ ਹੈ, ਆਲ ਓਵਰ ਪੰਜ ਮੀਟਰ ਡਿਜੀਟਲ ਪ੍ਰਿੰਟਿੰਗ ਹੈ ਜੀ, ਔਰ ਦੁਪੱਟੇ ਦੇ ਉੱਪਰ ਵੀ ਡਿਜੀਟਲ ਪ੍ਰਿੰਟਿੰਗ ਹੈ, ਨਾਲ ਸਾਰੀ ਕਢਾਈ ਕੀਤੀ ਹੋਈ ਆ। ਆ ਲਓ ਜੀ, ਕਲਰ ਦੇਖੋ, ਤੋਹਫੇ ਪੀਸ ਆ ਗਏ, ਫਰੋਜ਼ੀ ਕਲਰ ਆ ਗਿਆ ਜੀ। ਵਾਹ ਬਈ ਵਾਹ, ਪ੍ਰਿੰਟਿੰਗ ਦੇਖੋ, ਮੈਨੂੰ ਤਾਂ ਇੰਨੀ ਸੋਹਣੀ ਲੱਗੀ ਨਾ ਪ੍ਰਿੰਟਿੰਗ ਆਈ ਦੀ, ਬਹੁਤ ਸੋਹਣੀ ਪੀਸ ਹੈ ਅੱਜ ਦੀ। ਇਹ ਸ਼ਾਮ ਤੱਕ ਮਾਲ ਬਚਣਾ ਨਹੀਂ ਹੈਗਾ, ਸਾਰਾ ਮਾਲ ਸੇਲ ਹੋ ਜਾਣਾ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਔਰ ਦੁਪੱਟਾ ਖੂਬਸੂਰਤ ਦੁਪੱਟਾ, ਸਿਰਫ ਸੱਤ ਸੌ ਪਚਾਨਵੇਂ ਰੁਪਏ, all over India courier free, ਕੋਈ ਐਕਸਟਰਾ ਚਾਰਜੇਸ ਨਹੀਂ। ਡਿਜ਼ਾਈਨ ਸਾਰੇ ਲਾਜਵਾਬ ਨੇ ਜੀ। ਆ ਲਓ, ਆ ਵੀ ਡਿਜ਼ਾਈਨ ਬਹੁਤ ਘੈਂਟ ਡਿਜ਼ਾਈਨ ਆਇਆ ਜੀ। ਆ ਲਓ ਜੀ, ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਆ, ਖੂਬਸੂਰਤ ਪ੍ਰਿੰਟਿੰਗ। ਆ ਲਓ ਜੀ ਦੁਪੱਟਾ, ਔਰ ਦੁਪੱਟਾ ਵੀ ਲਾਜਵਾਬ ਦੁਪੱਟਾ ਜੀ। ਲਓ, ਕੀ ਬਾਤ ਹੈ, ਖੂਬਸੂਰਤ ਪੀਸ। ਰੇਂਜ ਰਹੂਗੀ ਸਿਰਫ ਸੱਤ ਸੌ ਪਚਾਨਵੇਂ ਜੀ, all over India courier free, ਕੋਈ ਐਕਸਟਰਾ ਚਾਰਜ ਨਹੀਂ ਕਿਸੇ ਵੀ ਤਰ੍ਹਾਂ ਦਾ। ਜੋ ਰੇਟ ਮੈਂ ਬੋਲ ਰਿਹਾ ਨਾ, ਉਸੇ ਰੇਟ ਦੇ ਵਿੱਚ ਤੁਹਾਨੂੰ ਸੂਟ ਘਰੇ ਪਹੁੰਚੂਗਾ ਜੀ। ਬ੍ਰਾਂਡ ਦੇਖ ਲਓ, ਰੋਹਾਬ ਬ੍ਰਾਂਡ ਦਾ ਪੀਸ ਹੈ। ਨਾਲ ਦੁਪੱਟਾ ਵੀ ਖੋਲ ਕੇ ਦਿਖਾਊਂਗਾ, ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ। ਆ ਲਓ ਜੀ, ਕੀ ਬਾਤ ਹੈ, ਖੂਬਸੂਰਤ ਪੀਸ, ਔਰ ਰੰਗ ਵੀ ਬਹੁਤ ਸ਼ਾਨਦਾਰ ਰੰਗ ਨੇ ਆਏ ਨੇ ਇਹਦੇ 'ਚ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਨੇ ਜੀ। ਆ ਲਓ ਜੀ ਦੁਪੱਟਾ, ਦੁਪੱਟਾ ਵੀ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ। ਬਸ ਜਲਦੀ, ਇਹ ਨਾ ਹੋਵੇ ਕਿਤੇ ਤੁਸੀਂ ਸੂਟ ਪਸੰਦ ਕਰਦੇ ਰਹਿ ਜਾਓ, ਗਾਹਕ ਕੋਈ ਹੋਰ ਹੀ ਲੈ ਜਾਵੇ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ ਜੀ, ਚੈੱਕ ਕਰੋ ਜਰਾ ਪੀਸ। ਦੁਪੱਟਾ ਦੇਖੋ ਜੀ, ਨਾਲ ਤੁਹਾਨੂੰ ਮੈਂ ਦੁਪੱਟਾ ਦਿਖਾਊਂਗਾ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ, ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ, ਰੋਹਾਬ ਬ੍ਰਾਂਡ ਦੇ ਪੀਸ ਹੈ। ਵੀਡੀਓ ਤੋਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਨਾ ਭੁੱਲਿਓ। ਨਵੇਂ ਕਸਟਮਰ ਵੀਡੀਓ ਨੂੰ ਯਾਨੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਅੱਜ ਦੀ ਵੀਡੀਓ ਦਾ ਲਾਸਟ ਸੂਟ ਸੀ। ਹੁਣ ਮਿਲਾਂਗੇ ਤੁਹਾਨੂੰ ਜਲਦੀ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।